ਬਿਜਲੀ ਬੋਰਡ ਵੱਲੋਂ ਪਿੰਡ ਰੱਖ ਮਾਨਾ ਵਾਲਾ ਵਿੱਚ ਬਿਜਲੀ ਦਾ ਟਰਾਂਸਫਾਰਮਰ ਲਗਾਉਣ ਅਤੇ ਹੋਰ ਖੰਭੇ ਲਗਾਉਣ ਲਈ ਜਿਵੇਂ ਹੀ ਵਿਭਾਗ ਪੁੱਜਿਆ ਤਾਂ ਦੋਵੇਂ ਧਿਰਾਂ ਆਮੋ ਸਾਹਮਣੇ ਹੋ ਗਈਆਂ ਅਤੇ ਟਰਾਂਸਫਾਰਮਰ ਲਗਾਉਣ ਦਾ ਡਟ ਕੇ ਵਿਰੋਧ ਕੀਤਾ। ਪਿੰਡ ਦੇ ਲੋਕਾਂ ਨੇ ਆਖਿਆ ਕਿ ਉਹਨਾਂ ਦੇ ਅਦਾਲਤ ਤੋਂ ਸਟੇ ਲਿਆ ਹੋਇਆ ਹੈ, ਪਰ ਫਿਰ ਵੀ ਬਿਜਲੀ ਬੋਰਡ ਵਾਲੇ ਇੱਥੇ ਖੰਭੇ ਅਤੇ ਟਰਾਂਸਫਾਰਮਰ ਲਗਾਉਣ ਲਈ ਆ ਜਾਂਦੇ ਹਨ।
ਭਾਜੀ, ਇਹ ਸਾਡਾ ਕੇਸ ਚੱਲਦਾ ਵਾ। ਅੱਜ ਤੋਂ ਚਾਰ ਸਾਲ ਪਹਿਲਾਂ ਦਾ ਸਾਨੂੰ ਅਦਾਲਤ ਨੇ ਸਟੇਅ ਦਿੱਤਾ ਸੀ। ਸਾਡਾ ਸਟੇਅ ਜਿਹੜਾ ਟੁੱਟ ਗਿਆ ਤੇ ਇਹਨਾਂ ਨੇ ਬਿਜਲੀ ਬੋਰਡ ਨੇ ਆਣ ਕੇ ਕਾਰਵਾਈ ਕੀਤੀ ਆਪਣੀ।
ਅਸੀਂ ਅਪੀਲ ਪਾਈ ਹੈ।
ਅਸੀਂ ਅਪੀਲ ਪਾਈ, ਸਾਡੀ ਅਪੀਲ ਮਨਜ਼ੂਰ ਹੋਈ ਆ ਤੇ ਸੈਸ਼ਨ ਜੱਜ ਦੇ ਤੇ ਹਾਈ ਕੋਰਟ ਵੀ ਸਾਡਾ ਕੇਸ ਚੱਲਦਾ ਪਿਆ ਅੱਜ।
ਸੰਮਣ ਵੀ ਆਏ ਐਸਡੀਓ?
ਹਾਈ ਕੋਰਟ ਦੀ ਆਪਣੀ ਜਨਵਰੀ ਦੀ ਤਰੀਕ ਆ ਤੇ ਇਸ ਦੀ ਅਪੀਲ ਦੀ ਜਿਹੜੀ ਆ ਉਹਦੀ ਪਈ ਆ ਉਸ ਦੀ ਨਵੰਬਰ ਦੀ ਤਰੀਕ ਆ, ਨਵੰਬਰ ਮਹੀਨੇ ਦੀ।
ਉਹਦੇ ਵਿੱਚ ਜਿਹੜੀ ਧਿਰ ਆ ਨਾ ਆਹ ਘਰਾਂ ਵਾਲੇ, ਇਹਨਾਂ ਨੇ ਸਟੇ ਲੈ ਆਂਦਾ ਸੀ ਅਦਾਲਤ ਤੋਂ ਤੇ ਚਾਰ ਕੁ ਸਾਲ ਕੇਸ ਚੱਲਿਆ। ਹੁਣ ਸਟੇ ਮੈਂ ਉਹਨੇ ਤੋੜ ਦਿੱਤਾ ਅਦਾਲਤ ਨੇ। ਨਾਲ ਹੀ ਅਦਾਲਤ ਨੇ ਇਹਦਾ ਕੰਮ ਕਰੋ। ਅੱਗੋਂ ਹਾਈ ਕੋਰਟ 'ਚ ਦੂਜੀ ਧਿਰ ਨੇ ਅਪੀਲ ਪਾਈ, ਸਾਡਾ ਕੰਮ ਨਹੀਂ ਹੁੰਦਾ ਪਿਆ। ਇਸ ਕਰਕੇ ਮਹਿਕਮੇ ਨੂੰ ਪ੍ਰੈਸ਼ਰ ਆ ਵੀ ਕੰਮ ਕੀਤਾ ਜਾਵੇ।
ਇੱਥੇ ਰੱਖ ਮਾਨਾ ਵਾਲਾ ਪਿੰਡ ਆ ਜੀ। ਇੱਥੇ ਟਰਾਂਸਫਾਰਮ ਦਾ ਝਗੜਾ ਚੱਲਦਾ ਸੀ ਜੀ ਤੇ ਜੇਈ ਸਾਹਿਬ ਨੇ ਪ੍ਰੋਟੈਕਸ਼ਨ ਲਈ ਹੈ ਜੀ, ਉਹਦੀ ਪ੍ਰੋਟੈਕਸ਼ਨ ਤੇ ਆਏ ਆ। ਦੋਨਾਂ ਪਾਰਟੀਆਂ ਦੀ ਸਹਿਮਤੀ ਨਾਲ ਕੰਮ ਹੋ ਗਿਆ ਜੀ ਉਹਨਾਂ ਦਾ, ਨਿਰਵਿਘਨ ਸੰਪੂਰਨ। ਬਸ ਤਾਰਾਂ ਪੈਣ ਵਾਲੀਆਂ ਬਾਕੀ ਹੈ ਜੀ। ਸਹਿਮਤੀ ਹੋਈ ਹੈ ਤਾਂ ਪੈ ਗਈਆਂ ਜੀ।
ਮੈਂ ਕਹਿੰਦਾ ਕੇਸ ਚੱਲਦਾ ਪਿਆ ਤੁਹਾਡਾ ਕੋਰਟ 'ਚ, ਜੇ ਧੱਕੇ ਨਾਲ ਤੁਹਾਡੇ ਨਾਲ ਪੈ ਗਏ।
ਇਹ ਜੋ ਵੀ ਕੋਰਟ ਫੈਸਲਾ ਦੇਵੇਗੀ ਉਹ ਸਿਰ ਮੱਥੇ ਆ, ਜੋ ਵੀ ਸਰਕਾਰ ਫੈਸਲਾ ਦੇਊਗੀ ਉਹਦੇ ਮੁਤਾਬਕ।
ਜ਼ਿਲ੍ਹਾ।